ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਈ ਹੈ ਜੀ ਆਪਾਂ ਨੇ ਪੰਜਾਬੀ ਸਟਾਈਲ ਹਲਵਾਈ ਸਟਾਈਲ ਕੜੀ ਪਕੌੜਾ, ਜਿਹੜੀ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਤੁਸੀਂ ਕਲਰ ਚੈੱਕ ਕਰੋ, ਕਿੰਨਾ ਪਿਆਰਾ, ਕਿੰਨਾ ਸੋਹਣਾ ਕਲਰ ਆਇਆ ਕੜੀ ਦਾ। ਤੇ ਜੇ ਤੁਸੀਂ ਰੈਸਪੀ ਸਿੱਖਣੀ ਆ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਪੂਰੀ ਹਲਵਾਈ ਸਟਾਈਲ ਕੜੀ ਹੈ ਜਿਹੜੀ ਆਪਾਂ ਬਣਾ ਕੇ ਦਿਖਾਵਾਂਗੇ, ਆਪਾਂ ਕਿਵੇਂ ਬਣਾ ਸਕਦੇ ਹਾਂ। ਤੇ ਅੱਜ ਫਿਰ ਰੈਸਪੀ ਕਰਦੇ ਹਾਂ ਸਟਾਰਟ। ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਸਪੋਰਟ ਕਰਦੇ ਆ, ਉਹ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਪੰਜਾਬੀ ਸਟਾਈਲ ਹਲਵਾਈ ਸਟਾਈਲ ਕੜੀ ਪਕੌੜਾ। ਕੜੀ ਪਕੌੜਾ ਬਣਾਉਣ ਵਾਸਤੇ ਸਭ ਤੋਂ ਜਿਹੜਾ ਪਹਿਲਾ ਕੰਮ ਹੈ, ਆਪਾਂ ਨੇ ਲੈਣਾ ਬੇਸਣ। ਮੈਂ ਲੈ ਰਿਹਾ ਜੀ ਇੱਥੇ ਤਿੰਨ ਚਮਚ। ਆ ਦੇਖੋ, ਆਪਾਂ ਨੇ ਤਿੰਨ ਚਮਚ ਨਾ ਇੰਨੇ ਭਰ ਭਰ ਕੇ ਬੇਸਣ ਦੇ ਪਾ ਲੈਣੇ ਆ। ਤੇ ਤੁਸੀਂ ਕੁਆਂਟੀਟੀ ਹੈ ਜਿਹੜੀ ਉਹ ਆਪਣੇ ਹਿਸਾਬ ਕਿਤਾਬ ਨਾਲ ਲੈ ਲਿਓ। ਜੇ ਤੁਹਾਨੂੰ ਕੜੀ ਦੀ ਜ਼ਿਆਦਾ ਜ਼ਰੂਰਤ ਹੋਈ ਤਾਂ ਤੁਸੀਂ ਬੇਸਣ ਜ਼ਿਆਦਾ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਚਾਰ ਤੋਂ ਪੰਜ ਚਮਚ ਪਾ ਸਕਦੇ ਹੋ, ਉਸ ਤੋਂ ਵੱਧ ਵੀ ਪਾ ਸਕਦੇ ਹੋ। ਤੇ ਮੈਂ ਇੱਥੇ ਜਿਹੜੇ ਤਿੰਨ ਚਮਚ ਉਹ ਇੱਕ ਬਰਤਨ ਦੇ ਵਿੱਚ, ਬਾਉਲ ਦੇ ਵਿੱਚ ਪਾ ਲਏ ਆ। ਤੇ ਹੁਣ ਮੈਂ ਇਹਦੇ ਵਿੱਚ ਪਾਵਾਂਗਾ ਦੋ ਸੌ ਗ੍ਰਾਮ ਦਹੀਂ। ਦਹੀਂ ਹੈ ਜਿਹੜਾ ਥੋੜ੍ਹਾ ਜਿਹਾ ਖੱਟਾ ਹੋਣਾ ਚਾਹੀਦਾ, ਠੀਕ ਹੈ ਜੀ। ਫਿਰ ਕੜੀ ਹੈ ਜਿਹੜੀ ਪੂਰੀ ਆਪਣੀ ਐਨ ਵਧੀਆ ਬਣੂਗੀ। ਤੇ ਲਓ ਜੀ, ਦੋ ਸੌ ਗ੍ਰਾਮ ਆਪਾਂ ਦਹੀਂ ਪਾ ਲੈਂਦੇ ਇਹਦੇ ਵਿੱਚ। ਤੇ ਤੁਸੀਂ ਦਹੀਂ ਦੀ ਜਗ੍ਹਾ ਲੱਸੀ ਵੀ ਲੈ ਸਕਦੇ ਹੋ, ਠੀਕ ਹੈ ਜੀ, ਜਾਂ ਫਿਰ ਇਮਲੀ ਵੀ ਵਰਤ ਸਕਦੇ ਹੋ। ਤੇ ਲਓ ਜੀ, ਦੋ ਸੌ ਗ੍ਰਾਮ ਆਪਾਂ ਨੇ ਇਹਦੇ ਵਿੱਚ ਦਹੀਂ ਐਡ ਕਰ ਲਿਆ। ਤੇ ਥੋੜ੍ਹੀ ਜਿਹੀ ਪਾਵਾਂਗਾ ਇਹਦੇ ਵਿੱਚ ਮੈਂ ਇਮਲੀ, ਠੀਕ ਹੈ ਜੀ। ਇਮਲੀ ਹੈ ਜਿਹੜੀ ਮੈਂ ਘੋਲ ਕੇ ਰੱਖ ਲਈ ਸੀ। ਆਹ ਦੇਖੋ, ਇਮਲੀ ਦਾ ਜਿਹੜਾ ਪਾਣੀ ਆਪਾਂ ਨੇ ਉਹ ਪਾ ਲੈਣਾ ਏ। ਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਪਾਵਾਂਗਾ ਇਹਦੇ ਵਿੱਚ ਮੈਂ ਹਲਦੀ। ਇੱਕ ਛੋਟਾ ਚਮਚ ਪਾਵਾਂਗਾ ਇਹਦੇ ਵਿੱਚ ਮੈਂ ਕਿਚਨ ਕਿੰਗ ਦਾ, ਤੇ ਇੱਕ ਛੋਟਾ ਚਮਚ ਪਾਵਾਂਗਾ ਧਨੀਏ ਪਾਊਡਰ ਦਾ, ਤੇ ਇੱਕ ਛੋਟਾ ਚਮਚ ਪਾਵਾਂਗਾ ਮੈਂ ਜੀਰੇ ਪਾਊਡਰ ਦਾ। ਇਹ ਮੈਂ ਇਸ ਕਰਕੇ ਪਾ ਰਿਹਾ ਹਾਂ ਕਿਉਂਕਿ ਜਦੋਂ ਆਪਾਂ ਹੁਣ ਇਹ ਮਸਾਲਿਆਂ ਨੂੰ ਬੇਸਣ ਦੇ ਵਿੱਚ ਘੋਲ ਕੇ ਰੱਖੂਗੇ ਤਾਂ ਮਸਾਲੇ ਆ ਜਿਹੜੇ ਚੰਗੀ ਤਰ੍ਹਾਂ ਉਹ ਫੁੱਲ ਜਾਂਦੇ ਆ। ਤੇ ਜਦੋਂ ਆਪਾਂ ਕੜੀ ਨੂੰ ਪਕਾਉਂਦੇ ਆ ਨਾ, ਉਸ ਟਾਈਮ 'ਤੇ ਇਹ ਮਸਾਲਿਆਂ ਦਾ ਜਿਹੜਾ ਕੜੀ ਦੇ ਵਿੱਚ ਫਲੇਵਰ ਹੈ ਬਹੁਤ ਹੀ ਵਧੀਆ ਆਉਂਦਾ ਏ। ਤੇ ਹੁਣ ਆਪਾਂ ਇਹਨੂੰ ਕਰ ਦਿੰਦੇ ਆ ਮਿਕਸ ਚੰਗੀ ਤਰ੍ਹਾਂ। ਤੇ ਬੇਸਣ ਆਪਣਾ ਘੁਲ ਚੁੱਕਿਆ ਹੈ ਮਸਾਲਿਆਂ ਨਾਲ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਲੀਟਰ ਜਿਹੜਾ ਉਹ ਪਾਣੀ ਆ ਐਡ ਕਰ ਦੂੰਗੇ। ਆ ਲਓ ਜੀ, ਠੀਕ ਹੈ ਜੀ, ਪਾਣੀ ਆਪਾਂ ਨੇ ਪਾ ਤਿਆ ਏ। ਤੇ ਇਹਨੂੰ ਰੱਖ ਦਿੰਦੇ ਆਪਾਂ ਸਾਈਡ ਤੇ। ਤੇ ਹੁਣ ਆਪਾਂ ਭੁੰਨਦੇ ਆ ਮਸਾਲਾ। ਤੇ ਲਓ ਜੀ, ਇੱਥੇ ਆਪਾਂ ਨੇ ਇੱਕ ਕੜਾਹੀ ਦੇ ਵਿੱਚ ਪਾ ਲਿਆ ਸਰ੍ਹੋਂ ਦਾ ਤੇਲ, ਠੀਕ ਹੈ ਜੀ। ਕੜੀ ਹੈ ਜਿਹੜੀ ਜ਼ਿਆਦਾਤਰ ਸਰ੍ਹੋਂ ਦੇ ਤੇਲ 'ਚ, ਮਸਟਰਡ ਆਇਲ 'ਚ ਵਧੀਆ ਲੱਗਦੀ ਆ। ਤੇ ਤੇਲ ਨੂੰ ਕਰਨਾ ਆਪਾਂ ਨੇ ਚੰਗੀ ਤਰ੍ਹਾਂ ਗਰਮ। ਤੇ ਜਦੋਂ ਤੇਲ ਗਰਮ ਹੋ ਗਿਆ, ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਸੁੱਕਾ ਧਨੀਆ, ਠੀਕ ਹੈ ਜੀ, ਸਾਬਤ ਧਨੀਆ। ਤੇ ਇਹਨੂੰ ਆਪਾਂ ਨੇ ਥੋੜ੍ਹਾ ਜਿਹਾ ਮਸਲ ਲੈਣਾ ਹੈ ਹੱਥਾਂ ਨਾਲ, ਐਦਾਂ ਫਲੇਵਰ ਹੈ ਜਿਹੜਾ ਬਹੁਤ ਇਹਦਾ ਵਧੀਆ ਹੁੰਦਾ ਏ। ਤੇ ਲਓ ਜੀ, ਸੁੱਕਾ ਧਨੀਆ ਪਾਉਣ ਤੋਂ ਬਾਅਦ ਆਪਾਂ ਇੱਕ ਤੇਜ਼ ਪੱਤਾ ਪਾਉਂਗੇ ਇਹਦੇ ਵਿੱਚ।
ਇੱਕ ਬੜੀ ਇਲਾਇਚੀ, ਦੋ ਛੋਟੀਆਂ ਇਲਾਇਚੀਆਂ, ਦੋ ਲੌਂਗ ਤੇ ਇੱਕ ਪੀਸ ਪਾਉਂਗੇ ਦਾਲਚੀਨੀ ਦਾ। ਤੇ ਇਹਨੂੰ ਹਲਕਾ ਜਿਹਾ ਭੁੰਨੂਗੇ ਆਪਾਂ। ਤੇ ਥੋੜ੍ਹਾ ਜਿਹਾ ਪਾਉਂਗੇ ਜੀਰਾ। ਤੇ ਜੀਰੇ ਤੋਂ ਬਾਅਦ ਪਾਉਂਗੇ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਮੇਥੀ ਦਾਣਾ, ਠੀਕ ਹੈ ਜੀ, ਯਾਨੀ ਕਿ ਮੇਥੇ। ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਹਿੰਗ, ਠੀਕ ਹੈ ਜੀ। ਹਿੰਗ ਕੜੀ ਦੇ ਵਿੱਚ ਪਾਉਣੀ ਜ਼ਰੂਰੀ ਆ, ਇਹ ਨਾਲ ਬਹੁਤ ਵਧੀਆ ਫਲੇਵਰ ਆਉਂਦਾ। ਤੇ ਇਹ ਮਸਾਲਿਆਂ ਨੂੰ ਆਪਾਂ ਨੇ ਹਲਕਾ ਜਿਹਾ ਭੁੰਨਣਾ ਏ, ਜ਼ਿਆਦਾ ਓਵਰ ਕੁੱਕ ਵੀ ਨਹੀਂ ਕਰਨੇ। ਤੇ ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ। ਤੇ ਅਦਰਕ, ਲਸਣ, ਹਰੀ ਮਿਰਚ ਦੇ ਪੇਸਟ ਨੂੰ ਭੁੰਨਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਪਿਆਜ਼, ਠੀਕ ਹੈ ਜੀ, ਬਰੀਕ ਕੱਟਿਆ ਹੋਇਆ। ਤੇ ਜੇ ਤੁਸੀਂ ਕੁਆਂਟੀਟੀ ਜ਼ਿਆਦਾ ਲੈ ਰਹੇ ਹੋ ਕੜੀ ਦੀ, ਬੇਸਣ ਦੀ, ਤਾਂ ਤੁਸੀਂ ਦੋ ਪਿਆਜ਼ ਵੀ ਪਾ ਸਕਦੇ ਹੋ। ਤੇ ਲਓ ਜੀ, ਇੱਥੇ ਆਪਾਂ ਪਿਆਜ਼ ਨੂੰ ਹਲਕਾ ਜਿਹਾ ਭੁੰਨ ਲੂੰਗੇ, ਯਾਨੀ ਉਹਦਾ ਕੱਚਾਪਨ ਹੈ ਜਿਹੜਾ ਉਹ ਚੱਕ ਲੂੰਗੇ, ਦੂਰ ਕਰ ਦੂੰਗੇ। ਤੇ ਜਦੋਂ ਤੱਕ ਪਿਆਜ਼ ਭੁੰਨਦੇ ਆ ਜੀ, ਆਪਾਂ ਮਿਲਾਉਂਦੇ ਆ ਤੁਹਾਨੂੰ ਅਰਸ਼ਪ੍ਰੀਤ ਨੂੰ। ਅਰਸ਼ਪ੍ਰੀਤ ਦੇਖ ਰਹੀ ਆ ਜੀ ਮੋਰੀ ਦੇ ਵਿੱਚ ਨੂੰ। ਸਤਿ ਸ੍ਰੀ ਅਕਾਲ ਕਰਦੇ ਪੁੱਤ ਸਾਰਿਆਂ ਨੂੰ, ਕਿ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਕਿ ਲਾਈਕ ਕਰ ਦਿਓ ਜੀ, ਸਬਸਕ੍ਰਾਈਬ ਕਰ ਦਿਓ ਜੀ, thank you ਜੀ। ਤੇ ਪਿਆਜ਼ ਆਪਣੇ ਭੁੰਨੇ ਗਏ ਤੇ ਹੁਣ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਅੱਧਾ ਛੋਟਾ ਚਮਚ ਹਲਦੀ ਤੇ ਇਹਨੂੰ ਆਪਾਂ ਹਲਕਾ ਜਿਹਾ ਭੁੰਨੂਗੇ। ਹਲਦੀ ਆਪਣੀ ਭੁੰਨੀ ਗਈ। ਇੱਕ ਪਾਵਾਂਗੇ ਆਪਾਂ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਟਮਾਟਰ ਤੇ ਆਪਾਂ ਇਹਨੂੰ ਵੀ ਹਲਕਾ ਜਿਹਾ ਭੁੰਨੂਗੇ ਇੱਕ ਦੋ ਮਿੰਟ। ਤੇ ਇੱਕ ਦੋ ਮਿੰਟ ਮਸਾਲੇ ਦੀ ਭੁਨਾਈ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਆਲੂ, ਠੀਕ ਹੈ ਜੀ, ਬਰੀਕ ਕੱਟਿਆ ਹੋਇਆ। ਇਹ ਆਪਸ਼ਨਲ ਹੈ, ਜੇ ਤੁਹਾਨੂੰ ਕੜੀ ਦੇ ਵਿੱਚ ਆਲੂ ਵਧੀਆ ਲੱਗਦਾ ਤਾਂ ਤੁਸੀਂ ਪਾ ਸਕਦੇ ਹੋ ਤੇ ਨਹੀਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਐਡ ਕਰਦੇ ਹਾਂ ਆਪਣਾ ਬੇਸਣ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਨੇ ਬੇਸਣ ਘੋਲ ਕੇ ਰੱਖਿਆ ਤਾਂ ਉਹ ਆ ਜਿਹੜਾ ਇਹਦੇ ਵਿੱਚ ਐਡ ਕਰ ਦੂੰਗੇ। ਤੇ ਲਓ ਜੀ, ਹੁਣ ਇੱਥੇ ਆਪਾਂ ਇਹਦਾ ਸੇਕ ਆ ਜਿਹੜਾ ਕਰ ਲੂੰਗੇ ਫੁੱਲ, ਠੀਕ ਹੈ ਜੀ। ਤੇ ਲਗਾਤਾਰ ਕੰਟੀਨਿਊ ਇਹਨੂੰ ਆਪਾਂ ਚਲਾਉਂਦੇ ਰਹੋਗੇ ਤਾਂ ਜੋ ਕੜੀ ਆ ਜਿਹੜੀ ਉਹ ਥੱਲੇ ਨਾ ਲੱਗੇ, ਕਿਉਂਕਿ ਕੜੀ ਆ ਜਿਹੜੀ ਉਹ ਸਟਾਰਟਿੰਗ ਦੇ ਵਿੱਚ ਹੀ ਥੱਲੇ ਲੱਗਦੀ ਆ। ਜਦੋਂ ਕੜੀ ਨੂੰ ਉਬਾਲੀ ਆ ਗਈ, ਠੀਕ ਹੈ ਜੀ, ਉਬਲਣ ਲੱਗ ਗਈ, ਉਸ ਤੋਂ ਬਾਅਦ ਕੜੀ ਕਦੇ ਵੀ ਥੱਲੇ ਨਹੀਂ ਲੱਗਦੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਜਦੋਂ ਤੱਕ ਉਬਾਲੀ ਨਹੀਂ ਆਉਂਦੀ ਉਦੋਂ ਤੱਕ ਲਗਾਤਾਰ ਪਕਾਉਂਦੇ ਰਹੋਗੇ, ਠੀਕ ਹੈ ਜੀ, ਹਿਲਾਉਂਦੇ ਰਹੋ। ਕੜੀ ਨੂੰ ਉਬਾਲੀ ਆਉਣ ਲੱਗ ਗਈ ਆ ਜੀ। ਤੇ ਹੁਣ ਆਪਾਂ ਇਹਨੂੰ ਵਿੱਚ ਵਿੱਚ ਮਾ ਰੋਕ ਕੇ ਜਿਹੜਾ ਪਲਟਾ ਉਹ ਮਾਰ ਸਕਦੇ ਹਾਂ, ਠੀਕ ਹੈ ਜੀ, ਦੋ ਦੋ ਚਾਰ ਚਾਰ ਮਿੰਟ ਬਾਅਦ, ਕਿਉਂਕਿ ਜਦੋਂ ਤੱਕ ਕੜੀ ਨੂੰ ਉਬਾਲੀ ਨਹੀਂ ਨਾ ਆਉਂਦੀ ਉਦੋਂ ਤੱਕ ਤੁਸੀਂ ਪਲਟਾ ਇਹਦੇ ਵਿੱਚ ਲਗਾਤਾਰ ਮਾਰਨਾ ਹੈ। ਤੇ ਜਦੋਂ ਕੜੀ ਨੂੰ ਉਬਾਲਾ ਆ ਜਾਵੇ, ਉਬਾਲੀ ਆ ਜਾਵੇ, ਉਦੋਂ ਤੁਸੀਂ ਪਲਟਾ ਜਿਹੜਾ ਫਿਰ ਹੌਲੀ ਹੌਲੀ ਮਾਰ ਸਕਦੇ ਹੋ।
ਤੇ ਲਓ ਜੀ, ਇਸ ਟਾਈਮ ਤੇ ਤੁਸੀਂ ਮਾੜਾ ਮੋਟਾ ਜੇ ਤੁਸੀਂ ਕੋਈ ਹੋਰ ਕੰਮਕਾਰ ਕਰਨਾ ਏ ਤਾਂ ਤੁਸੀਂ ਸੇਕ ਘੱਟ ਕਰਕੇ ਵੀ ਕੜੀ ਨੂੰ ਜਿਹੜਾ ਪਕਾ ਸਕਦੇ ਹੋ, ਕਿਉਂਕਿ ਕੜੀ ਪੱਕਣ ਨੂੰ ਜਿਹੜਾ ਥੋੜ੍ਹਾ ਜਿਹਾ ਲੰਬਾ ਟਾਈਮ ਲੱਗਦਾ ਏ। ਜਿੰਨੀ ਕੜੀ ਪੱਕਦੀ ਆ, ਉਨੀ ਕੜੀ ਜ਼ਿਆਦਾ ਟੇਸਟੀ ਬਣਦੀ ਆ। ਤੇ ਲਓ ਜੀ, ਹੁਣ ਆਪਾਂ ਇਹਨੂੰ ਕੜੀ ਨੂੰ ਰੱਖ ਦਿੰਦੇ ਆ ਛੋਟੇ ਗੈਸ ਤੇ, ਛੋਟੇ ਚੁੱਲ੍ਹੇ ਤੇ, ਤੇ ਆਪਾਂ ਬਣਾਉਂਦੇ ਆ ਕੜੀ ਵਾਸਤੇ ਪਕੌੜੇ। ਤੇ ਪਕੌੜੇ ਬਣਾਉਣ ਵਾਸਤੇ ਇੱਥੇ ਮੈਂ ਦੋ ਮੀਡੀਅਮ ਸਾਈਜ਼ ਦੇ ਆਲੂ ਆ ਜਿਹੜੇ ਬਰੀਕ ਬਰੀਕ ਕੱਟ ਲਏ ਆ ਜੀ, ਤੇ ਇੱਕ ਆਪਾਂ ਨੇ ਬਰੀਕ ਬਰੀਕ ਪਿਆਜ਼ ਕੱਟ ਲਿਆ, ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਅਜਵਾਇਣ ਪਾਉਂਗੇ, ਠੀਕ ਹੈ ਜੀ, ਮਲ ਕੇ ਯਾਨੀ ਕਰਸ਼ ਕਰਕੇ ਇਹਨੂੰ, ਐਦਾਂ ਫਲੇਵਰ ਬਹੁਤ ਵਧੀਆ ਹੁੰਦਾ ਏ। ਤੇ ਨਮਕ ਪਾਵਾਂਗੇ ਆਪਾਂ ਇਹਦੇ ਵਿੱਚ, ਠੀਕ ਹੈ ਜੀ, ਟੇਸਟ ਅਕੋਰਡਿੰਗ, ਕਿਉਂਕਿ ਨਮਕ ਆਪਾਂ ਨੇ ਕੜੀ ਦੇ ਵਿੱਚ ਵੀ ਪਾਉਣਾ ਏ, ਤੇ ਇਹਦੇ ਵਿੱਚ ਤੁਸੀਂ ਪਕੌੜਿਆਂ ਦੇ ਵਿੱਚ ਨਮਕ ਹੈ ਜਿਹੜਾ ਉਹ ਦੇਖ ਕੇ ਪਾਇਓ। ਥੋੜ੍ਹੀ ਜਿਹੀ ਹਲਦੀ ਪਾਉਂਗੇ ਕਲਰ ਵਾਸਤੇ, ਥੋੜ੍ਹਾ ਜਿਹਾ ਜੀਰਾ, ਤੇ ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਪਾਵਾਂਗਾ ਕੁੱਟੀ ਹੋਈ ਲਾਲ ਮਿਰਚ, ਤੇ ਤੁਸੀਂ ਇਹਦੀ ਜਗ੍ਹਾ ਤੇ ਹਰੀ ਮਿਰਚ ਵੀ ਪਾ ਸਕਦੇ ਹੋ। ਤੇ ਥੋੜ੍ਹਾ ਜਿਹਾ ਪਾਉਂਗੇ ਆਪਾਂ ਹਰਾ ਧਨੀਆ, ਇਹਦੀ ਜਗ੍ਹਾ ਤੇ ਤੁਸੀਂ ਥੋੜ੍ਹੀ ਬਹੁਤੀ ਪਾਲਕ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਐਡ ਕਰਦੇ ਹਾਂ ਬੇਸਣ ਤਕਰੀਬਨ, ਠੀਕ ਹੈ ਜੀ, ਵੱਡੇ ਦੋ ਚਮਚ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਮਿਕਸ ਚੰਗੀ ਤਰ੍ਹਾਂ। ਪਾਣੀ ਨਹੀਂ ਪਾਉਣਾ ਪਹਿਲਾਂ ਆਪਾਂ ਨੇ ਇਹਦੇ ਵਿੱਚ, ਪਹਿਲਾਂ ਆਪਾਂ ਨੇ ਇਹਨੂੰ ਇੱਦਾਂ ਹੀ ਮਿਕਸ ਕਰਨਾ। ਤੇ ਲਓ ਜੀ, ਮਿਕਸਚਰ ਦੇ ਵਿੱਚ ਹੁਣ ਆਪਾਂ ਥੋੜ੍ਹਾ ਜਿਹਾ ਕਰਾਂਗੇ ਪਾਣੀ ਐਡ, ਕਿਉਂਕਿ ਆਪਾਂ ਨੂੰ ਪਾਣੀ ਦੀ ਜ਼ਰੂਰਤ ਪਈ ਆ, ਕਿਉਂਕਿ ਕਈ ਵਾਰ ਪਾਣੀ ਦੀ ਜ਼ਰੂਰਤ ਨਹੀਂ ਪੈਂਦੀ ਨਾ, ਇੱਦਾਂ ਵੀ ਜਿਹੜਾ ਮਿਕਸਚਰ ਉਹ ਰੈਡੀ ਹੋ ਜਾਂਦਾ ਏ। ਤੇ ਲਓ ਜੀ, ਜੇ ਤੁਹਾਨੂੰ ਪਾਣੀ ਦੀ ਜ਼ਰੂਰਤ ਪਈ ਤਾਂ ਤੁਸੀਂ ਪਾਣੀ ਪਾ ਲਿਓ। ਤੇ ਥੋੜ੍ਹਾ ਜਿਹਾ ਕਰਾਂਗੇ ਆਪਾਂ ਇਹਦੇ ਵਿੱਚ ਬੇਸਣ ਐਡ, ਠੀਕ ਹੈ ਜੀ, ਕਿਉਂਕਿ ਬੇਸਣ ਇਹਦੇ ਵਿੱਚ ਥੋੜ੍ਹਾ ਜਿਹਾ ਘੱਟ ਹੈ, ਇੱਕ ਡੇਢ ਚਮਚ ਆਪਾਂ ਬੇਸਣ ਦਾ ਪਾ ਲੂੰਗੇ ਹੋਰ। ਤੇ ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਬੇਕਿੰਗ ਸੋਡਾ, ਜ਼ਿਆਦਾ ਨਹੀਂ ਪਾਉਣਾ, ਸਿਰਫ ਹਲਕਾ ਜਿਹਾ ਪਕੌੜਿਆਂ ਨੂੰ ਥੋੜ੍ਹੀ ਜਿਹੀ ਫੁਲਾਵਟ ਦੇਣ ਵਾਸਤੇ। ਤੇ ਲਓ ਜੀ, ਮਿਕਸਚਰ ਆਪਣਾ ਰੈਡੀ ਆ, ਤੇ ਹੁਣ ਆਪਾਂ ਕੱਢਦੇ ਹਾਂ ਇਹਦੇ ਪਕੌੜੇ। ਤੇ ਲਓ ਜੀ, ਇੱਥੇ ਆਪਾਂ ਨੇ ਤੇਲ ਰੱਖ ਲਿਆ ਏ ਪਕੌੜਿਆਂ ਵਾਸਤੇ, ਤੇ ਛੋਟੇ ਛੋਟੇ ਪਕੌੜੇ ਜਿਹੜੇ ਆਪਾਂ ਇਸ ਤਰੀਕੇ ਦੇ ਤੇਲ ਦੇ ਵਿੱਚ ਛੱਡੂਗੇ। ਤੇ ਜਦੋਂ ਪਕੌੜੇ ਤੇਲ ਦੇ ਵਿੱਚ ਛੱਡਣੇ ਆ ਨਾ, ਸੇਕ ਆ ਜਿਹੜਾ ਉਹ ਮੀਡੀਅਮ ਹੋਣਾ ਚਾਹੀਦਾ, ਜ਼ਿਆਦਾ ਓਵਰ ਸੇਕ ਨਹੀਂ ਹੋਣਾ ਚਾਹੀਦਾ, ਕਿਉਂਕਿ ਮੀਡੀਅਮ ਸੇਕ ਦੇ ਵਿੱਚ ਪਕੌੜੇ ਜਿਹੜੇ ਸਹੀ ਢੰਗ ਨਾਲ ਅੰਦਰ ਤੱਕ ਪੱਕ ਜਾਂਦੇ ਆ। ਤੇ ਲਓ ਜੀ, ਛੋਟੇ ਛੋਟੇ ਪਕੌੜੇ ਆਪਾਂ ਇਹਦੇ ਵਿੱਚ ਛੱਡ ਲੈਂਦੇ ਆ। ਤੇ ਲਓ ਜੀ, ਹੁਣ ਪਕੌੜਿਆਂ ਨੂੰ ਆਪਾਂ ਹਿਲਾਉਂਦੇ ਆ। ਆਹ ਦੇਖੋ ਜੀ, ਕਿੰਨੇ ਵਧੀਆ ਆਪਣੇ ਪਕੌੜੇ ਜਿਹੜੇ ਉਹ ਬਣ ਕੇ ਤਿਆਰ ਹੋਏ ਆ। ਤੇ ਲਓ ਜੀ, ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਪਕਾ ਲੂੰਗੇ, ਠੀਕ ਹੈ ਜੀ। ਪਕੌੜਿਆਂ ਨੂੰ ਮੀਡੀਅਮ ਸੇਕ ਤੇ ਤੁਸੀਂ ਤਲ ਲਿਓ ਚੰਗੀ ਤਰ੍ਹਾਂ, ਤਾਂ ਜੋ ਅੰਦਰ ਤੱਕ ਪਕੌੜੇ ਆ ਜਿਹੜੇ ਉਹ ਚੰਗੀ ਤਰ੍ਹਾਂ ਪੱਕ ਜਾਵੇ।
ਤੇ ਲਓ ਜੀ, ਪਕੌੜੇ ਆ ਜਿਹੜੇ ਆਪਣੇ ਫਰਾਈ ਹੋ ਚੁੱਕੇ ਆ, ਬਣ ਚੁੱਕੇ ਆ। ਆ ਦੇਖੋ ਕਿੰਨਾ ਵਧੀਆ ਇਹਨਾਂ ਦਾ ਕਲਰ ਆ ਗਿਆ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਕੱਢਦੇ ਆ ਪਲੇਟ ਦੇ ਵਿੱਚ। ਤੇ ਲਓ ਜੀ, ਪਕੌੜੇ ਬਣ ਕੇ ਹੋ ਗਏ ਆਪਣੇ ਰੈਡੀ। ਤੇ ਦੋ ਕਰ ਲਈਆਂ ਆਪਾਂ ਨੇ ਕੜੀ ਵਾਸਤੇ ਮਿਰਚਾਂ ਫਰਾਈ, ਠੀਕ ਹੈ ਜੀ। ਆ ਦੇਖੋ ਕਿੰਨੇ ਵਧੀਆ ਪਕੌੜੇ ਆ ਜਿਹੜੇ ਉਹ ਬਣੇ ਆ। ਤੇ ਇੱਧਰ ਆਪਣੀ ਕੜੀ ਵੀ ਜਿਹੜੀ ਉਹ ਪੱਕ ਚੁੱਕੀ ਹੈ ਜੀ। ਥੋੜੀ ਜਿਹੀ ਆਪਾਂ ਇਹ 'ਚ ਐਡ ਕਰੂੰਗੇ ਮਲ ਕੇ, ਠੀਕ ਹੈ ਜੀ, ਕਰਸ਼ ਕਰਕੇ ਕਸਤੂਰੀ ਮੇਥੀ। ਤੇ ਨਾਲੇ ਪਾਉਂਗੇ ਆਪਾਂ ਇਹਦੇ ਵਿੱਚ ਨਮਕ ਟੇਸਟ ਅਕੋਰਡਿੰਗ, ਠੀਕ ਹੈ ਜੀ। ਜਿੰਨਾ ਕੁ ਤੁਹਾਨੂੰ ਨਮਕ ਪਸੰਦ ਹੈ ਉਨਾ ਕੁ ਤੁਸੀਂ ਕੜੀ ਦੇ ਵਿੱਚ ਨਮਕ ਜਿਹੜਾ ਉਹ ਪਾ ਲਿਓ। ਤੇ ਲਓ ਜੀ, ਇਹਨੂੰ ਹੁਣ ਆਪਾਂ ਪਕਾਉਂਦੇ ਆ ਤਿੰਨ ਚਾਰ ਮਿੰਟ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕਰਾਂਗੇ ਸਰਵ। ਤੇ ਲਓ ਜੀ, ਕੜੀ ਹੈ ਜਿਹੜੀ ਆਪਣੀ ਪੱਕ ਚੁੱਕੀ ਹੈ ਜੀ। ਤੇ ਹੁਣ ਗੈਸ ਕਰਦੇ ਹਾਂ ਆਪਾਂ ਬੰਦ। ਤੇ ਇੱਕ ਗੱਲ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ, ਕਿਉਂਕਿ ਨਮਕ ਹੈ ਜਿਹੜਾ ਮੈਂ ਲਾਸਟ ਦੇ ਵਿੱਚ ਤਾਂ ਐਡ ਕੀਤਾ ਏ, ਕਿਉਂਕਿ ਜੇ ਆਪਾਂ ਨਮਕ ਕਈ ਵਾਰ ਪਹਿਲਾਂ ਦਹੀਂ ਵਾਲੀ ਕੜੀ 'ਚ ਪਹਿਲਾਂ ਪਾ ਦਿੰਦੇ ਆ ਨਾ, ਤਾਂ ਕੜੀ ਹੈ ਜਿਹੜੀ ਉਹ ਫਟ ਜਾਂਦੀ ਹੈ, ਠੀਕ ਹੈ ਜੀ। ਇਸ ਕਰਕੇ ਨਮਕ ਹੈ ਜਿਹੜਾ ਤੁਸੀਂ ਵੀ ਥੋੜਾ ਬਹੁਤਾ ਲਾਸਟ ਦੇ ਵਿੱਚ ਜਾਂ ਜਦੋਂ ਅੱਧੀ ਕੁ ਕੜੀ ਪੱਕ ਜਾਵੇ ਤਾਂ ਤੁਸੀਂ ਉਦੋਂ ਜਿਹੜਾ ਨਮਕ ਐਡ ਕਰਨਾ ਹੈ। ਤੇ ਲਓ ਜੀ, ਆਪਾਂ ਹੁਣ ਇਹਨੂੰ ਗੈਸ ਕਰਦੇ ਹਾਂ ਬੰਦ। ਤੇ ਆਪਾਂ ਇਹਦੇ ਤੇ ਪਾਉਂਦੇ ਹਾਂ ਥੋੜਾ ਜਿਹਾ ਬਰੀਕ ਕੱਟਿਆ ਹੋਇਆ ਹਰਾ ਧਨੀਆ। ਤੇ ਲਓ ਜੀ, ਕੜੀ ਬਣ ਕੇ ਰੈਡੀ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਇਹਦੀ ਪਲੇਟਿੰਗ। ਤੇ ਲਓ ਜੀ, ਕੜੀ ਹੈ ਜਿਹੜੀ ਆਪਾਂ ਨੇ ਬਾਉਲ ਦੇ ਵਿੱਚ ਕੱਢ ਲਈ ਆ। ਤੇ ਹੁਣ ਇਹਦੇ ਵਿੱਚ ਆਪਾਂ ਪਕੌੜੇ ਪਾਵਾਂਗੇ, ਠੀਕ ਹੈ ਜੀ। ਆ ਲਓ ਜੀ, ਚਾਰ ਪੀਸ ਆਪਾਂ ਨੇ ਪਕੌੜਿਆਂ ਦੇ ਕੜੀ ਦੇ ਵਿੱਚ ਪਾ ਲਏ ਆ। ਤੇ ਲਓ ਜੀ, ਇੱਕ ਰੱਖਾਂਗੇ ਆਪਾਂ ਇਹਦੇ ਵਿੱਚ ਭੁੰਨੀ ਹੋਈ ਫਰਾਈ ਕੀਤੀ ਹੋਈ ਮਿਰਚ, ਤੇ ਥੋੜਾ ਜਿਹਾ ਪਾਵਾਂਗੇ ਆਪਾਂ, ਠੀਕ ਹੈ ਜੀ, ਰੋਗਨ। ਤੇ ਲਓ ਜੀ, ਕੜੀ ਬਣ ਕੇ ਆਪਣੀ ਰੈਡੀ ਹੈ ਜੀ। ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਧਨੀਆ। ਤੇ ਲਓ ਜੀ, ਕੜੀ ਆਪਣੀ ਬਣ ਕੇ ਰੈਡੀ ਹੈ ਜੀ। ਆ ਦੇਖੋ ਕਿੰਨਾ ਪਿਆਰਾ ਕੜੀ ਦਾ ਕਲਰ ਆਇਆ। ਸੋ ਇਸ ਤਰੀਕੇ ਨਾਲ ਬਣਾ ਸਕਦੇ ਜੀ ਤੁਸੀਂ ਪੰਜਾਬੀ ਸਟਾਈਲ ਜਿਹੜੀ ਹਲਵਾਈ ਸਟਾਈਲ ਕੜੀ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਜੀ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।